ਹਾਂਜੀ ਦੋਸਤੋ, ਕਮੈਂਟ ਕਰਿਓ ਵੀ ਆਹ ਭੁਜੀਏ ਦਾ ਨਾਮ ਕੀ ਹੈ, ਕਿਹਨੇ ਕਿਹਨੇ ਖਾਧਾ। ਹੁਣ ਤਾਂ ਇਹੋ ਜਿਹੇ ਭੁਜੀਏ ਆਉਣੇ ਸ਼ਿਫਟ ਹੋ ਗਏ, ਕਿਉਂਕਿ ਪਿੰਡਾਂ ਦੇ ਵਿੱਚ ਹੀ ਖਾਣ ਨੂੰ ਮਿਲਦੇ ਆ ਇਹ ਚੀਜ਼ਾਂ। ਸ਼ਹਿਰ ਦੇ ਵਿੱਚ ਤਾਂ ਮੈਨੂੰ ਲੱਗਦਾ ਹੁਣ ਨਮਕੀਨ ਭੁਜੀਏ ਜਿਹੇ ਆਉਂਦੇ ਹੈਗੇ ਹਨਾ, ਪਟਾਰਾ ਦੇ ਆ ਗਏ, ਕਦੇ ਕੋਈ ਹੈ ਕੋਈ ਹੈਗਾ, ਪਰ ਇਹਦੀ ਰੀਸ ਨਹੀਂ ਕਰ ਸਕਦਾ ਕੋਈ ਪਾਪੜੀ ਭੁਜੀਆ। ਹਾਂਜੀ, ਖਾਓਗੇ ਪਾਪੜੀ ਭੁਜੀਆ?
ਹਾਂ ਭਾਈ, ਖਾਵਾਂਗੇ।
ਪਾਪੜੀ ਭੁਜੀਆ ਕਿਵੇਂ ਲੱਗਦਾ ਤੈਨੂੰ?
ਬਹੁਤ ਘੈਂਟ ਲੱਗਦਾ।
ਬਹੁਤ ਘੈਂਟ ਲੱਗਦਾ ਆ। ਮੈਮ, ਤੁਸੀਂ ਖਾਧਾ ਹੀ ਕਦੇ ਪਾਪੜੀ ਭੁਜੀਆ ਪਹਿਲਾਂ?
ਵਾਧੂ।
ਹੈ, ਵਾਧੂ ਖਾਧਾ। ਇਹ ਹੁਣ ਤਾਂ ਮਤਲਬ ਕਿ ਦੇਖਣ ਨੂੰ ਮਿਲਦਾ ਨਹੀਂ ਨਾ, ਇਹ ਬਹੁਤ ਘੱਟ ਮਿਲਦਾ ਦੇਖਣ ਨੂੰ।
ਹੁਣ ਖਾਣ ਨੂੰ ਮਿਲਦਾ।
ਖਾਣ ਨੂੰ।
ਦੇਖਣ ਨੂੰ ਮਿਲੇ ਨਾ ਮਿਲੇ, ਆਪਾਂ ਨੇ ਕੀ ਲੈਣਾ।
ਪਹਿਲਾਂ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਆਹ ਭੁਜੀਆ ਠੀਕ ਹੈ, ਇਹ ਭੁਜੀਆ ਤੁਸੀਂ ਐ ਦੱਸੋ ਵੀ ਹੁਣ ਖਤਮ ਹੋ ਰਿਹਾ ਨਾ, ਵੀ ਕਹਿਣ ਦਾ ਮਤਲਬ ਹੁਣ ਵਾਲੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਇਹ ਭੁਜੀਆ ਖਾਣਾ ਚਾਹੀਦਾ।
ਹਾਂ। ਅਸੀਂ ਆਪਦੇ ਬਚਪਨ ਚ ਬਹੁਤ ਖਾਂਦੇ ਹੁੰਦੇ ਸੀ
ਪਾਪੜੀ ਭੁਜੀਆ।
ਦੁਕਾਨ ਤੋਂ ਜਦੋਂ ਵੀ ਸੌਦਾ ਲੈ ਕੇ ਆਉਂਦੇ, ਫਿਰ ਭਾਈ ਨੂੰ ਕਹਿੰਦੇ ਵੀ ਰੂੰਗਾ ਦੇ, ਉਹ ਜਾਂ ਤਾਂ ਮਿੱਠੀਆਂ ਖਿੱਲਾਂ ਦਿੰਦੇ ਜਾਂ ਇਹੋ ਜਿਹਾ ਭੁਜੀਆ ਜਿਹਾ ਪਾ ਕੇ।
ਇੱਕ ਸਿਲਾ ਹੁੰਦਾ ਹੈ, ਸਿਲਾ ਸਿਲਾ ਹੁੰਦਾ।
ਉਹ ਚੀਜ਼ ਹੈ ਨਾ ਜਿਹੜੀ ਪੈਸਿਆਂ ਦੀ ਲੈ ਕੇ ਆਉਂਦੇ ਹੁੰਦੇ ਤੇ ਉਹ ਚੀਜ਼ ਨਹੀਂ ਸਵਾਦ ਲੱਗਦੀ ਜਿਹੜਾ ਰੂੰਗਾ ਦਿੰਦੇ।
ਕਿਹਨੇ ਕਿਹਨੇ ਖਾਧੀ?
ਰੂੰਗਾ ਦਿੰਦੇ ਉਹ ਸਵਾਦ ਲੱਗਦਾ। ਤੁਸੀਂ ਵੀ ਸਾਰੇ ਕਮੈਂਟ ਕਰਕੇ ਦੱਸੋ ਰੂੰਗਾ ਕਿਹਨੇ ਕਿਹਨੇ ਖਾਧਾ।
ਕਮੈਂਟ ਕਰਕੇ ਇਹ ਵੀ ਦੱਸਿਓ ਕਿ ਸਿਲਾਂ ਕਿਹਨੇ ਕਿਹਨੇ ਖਾਧੀਆਂ।
ਸਿਲਾ।
ਸਿਲਾਂ।
ਸਿਲਾ।
ਗੁੜ ਦੀਆਂ ਵੀ ਹੁੰਦੀਆਂ ਤੇ ਖੰਡ ਦੀਆਂ ਵੀ ਹੁੰਦੀਆਂ, ਮੈਂ ਤਾਂ ਵਾਧੂ ਖਾਧੀਆਂ।
ਵਾਧੂ ਖਾਧੀਆਂ।
ਚਾਹ ਪੀ ਲੋ ਗਾਇਸ, ਕੋਲਡ ਡਰਿੰਕ ਸੱਚ। ਮੰਮੀ, ਸ਼ੂਗਰ ਆ ਤੁਹਾਨੂੰ, ਧਿਆਨ ਨਾਲ ਪੀਓ।
ਜਾਣ ਕੇ ਤੁਸੀਂ ਬਲੌਗ ਬਣਾਉਣੇ ਹਲੇ ਤਾਂ ਨਹੀਂ ਚੱਕ ਰਹੇ ਸਵੇਰੇ 200 ਹੋਇਆ ਸੀ, ਹੁਣ 450।
ਹੈਂ? 450? ਫਿਰ 450 ਬਹੁਤ ਜ਼ਿਆਦਾ ਆਇਆ ਤਾਂ ਫਿਰ ਤੁਸੀਂ ਉਰੇ ਫੜਾ ਦਿਓ।
ਜਿੰਨਾ ਚਿਰ ਬਲੌਗ ਚੱਲਦਾ। ਆ ਭੈਣ ਸਾਡੀ ਸੇਵਾ ਕਰਨ ਵਾਸਤੇ ਵਿਚਾਰੀ ਚਾਹ ਪਾਣੀ ਫੜਾਉਂਦੀ ਆ ਸਾਨੂੰ।
206 ਆ ਮੈਨੂੰ।
206 ਬੜਾ ਜ਼ਿਆਦਾ ਹੈ ਫਿਰ।
ਮਿਲਦੇ ਆ ਅਗਲੇ।
ਖੰਡ ਆ, ਖੰਡ, ਮਿੱਠੀ ਖੰਡ।
ਨੂਣ ਦੇ ਭੁਲੇਖੇ ਚੱਕ ਦੀ।
ਦੋਸਤੋ, ਤੁਹਾਨੂੰ ਦਿਖਾਉਣੇ ਆ ਅਸੀਂ, ਇਹ ਆ ਪਈ ਹੈ ਆ ਸਾਡਾ ਡੌਗੀ। ਡੌਗੀ ਸ਼ੈਫੀ, ਸ਼ੈਫੀ ਉਰੇ ਆ। ਓਏ ਓਏ, ਟੀਵੀ ਦੇਖੇਗਾ ਤੂੰ? ਟੀਵੀ ਦੇਖੇਗਾ ਸ਼ੈਫੂ? ਐ ਓਏ, ਨਵਾਂ ਟੀਵੀ ਦੇਖੇਗਾ? ਕਿਵੇਂ ਦੇਖੇਗਾ? ਇੱਥੇ ਬਹਿ ਕੇ ਦੇਖੇਗਾ? ਆਇਆ ਉੱਤੇ ਜਾ, ਆਇਆ, ਆ ਜਾ, ਆ ਜਾ, ਉਰੇ ਜਾ, ਆ ਜਾ। ਇਹਨੂੰ ਗਰਮੀ ਲੱਗੀ ਜਾਂਦੀ ਅੱਜ ਹੈ, ਏਸੀ ਦੇ ਵਿੱਚ ਰਹਿੰਦੀ ਹੁੰਦੀ ਹੈ। ਅੱਜ ਲਾਈਟ ਨਾ ਹੋਣ ਦੇ ਕਰਕੇ ਤੇ ਦੇਖੋ ਕਿਵੇਂ ਕਰੀ ਜਾਂਦੀ ਹੈ। ਸ਼ੈਬੂ ਆ ਪੁੱਤ, ਕੀ ਹੋ ਗਿਆ ਜੀ? ਹਾਂਜੀ ਦੋਸਤੋ, ਇਹ ਮੇਰਾ ਨਾਨਾ ਜੀ। ਡੈਡੀ, ਸਤਿ ਸ਼੍ਰੀ ਅਕਾਲ ਬਾਬਾ ਸਾਰਿਆਂ ਨੂੰ। ਠੀਕ ਹੈ ਨਾਨੂ। ਖਾਣ ਪੀਣ ਟਾਈਮ ਆ, ਲੰਚ ਟਾਈਮ ਚੱਲ ਰਿਹਾ, ਲੰਚ ਟਾਈਮ ਚੱਲ ਰਿਹਾ।
ਜਗਦੇਵ ਗੈਰੀ।
ਕੋਕ ਟਾਈਮ ਚੱਲ ਰਿਹਾ, ਕੋਕ ਟਾਈਮ।
Coke time. ਦੋਸਤੋ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਮਿਲਾਉਣੇ ਆ ਰੋਜ਼ ਵਾਂਗੂ ਨਵੇਂ ਨਵੇਂ ਕਲਾਕਾਰਾਂ ਨਾਲ। ਮਿਲੋ ਕਿਰਨਾ ਮੈਡਮ।
ਕਲਾਕਾਰ ਤਾਂ ਉਹੀ ਪੁਰਾਣੇ ਹੀ ਆ ਅਸੀਂ।
ਨਹੀਂ, ਪਰ ਕਈ
ਚੀਜ਼ਾਂ ਨਵੀਆਂ ਲਿਆਂਦੀਆਂ, ਤੇਰੀ ਨਿਗਾਹ ਬਦਲੀ ਪਈ ਐ।
ਅੱਜ ਨਵੀਂ ਚੀਜ਼ ਦੇ ਨਾਲ ਮਿਲਦੇ ਆ।
ਹਾਂ, ਨਵੀਂ ਚੀਜ਼ ਦੇ ਨਾਲ ਮਿਲਦੇ ਆ। ਤੁਸੀਂ ਸਾਰੇ ਮੁਬਾਰਕਾਂ ਦਿਓ ਤੇ ਦੱਸਿਓ ਕਿਵੇਂ ਲੱਗੀ ਚੀਜ਼।
ਬਹੁਤ ਬਹੁਤ
ਪਹਿਲਾਂ ਤਾਂ ਮੁਬਾਰਕਾਂ ਦਿਓ Inverter ਦੀਆਂ, ਠੀਕ ਹੈ, ਅਸੀਂ ਲਿਆਂਦਾ Inverter. ਫਿਰ ਮੁਬਾਰਕਾਂ ਦਿਓ ਇਹ ਵੱਡੇ ਸਾਰੇ ਟੀਵੀ ਦੀਆਂ, ਹੈ LCD ਦੀਆਂ ਮੁਬਾਰਕਾਂ।
LCD
ਫਿਰ ਸਟੈਂਡ ਦੀਆਂ, ਕਿਉਂਕਿ ਸਾਡੇ ਕੋਲੇ ਸਟੈਂਡ ਬਹੁਤ ਹੀ ਮਜ਼ਬੂਤ ਹੈ, ਸਾਡਾ ਵੀ ਸਟੈਂਡ ਬਹੁਤ ਮਜ਼ਬੂਤ ਹੈ ਤੇ ਅਸੀਂ Inverter ਦਾ ਸਟੈਂਡ ਵੀ ਮਜ਼ਬੂਤ ਲਿਆਂਦਾ। ਸਾਡਾ ਆਰਟਿਸਟ ਇੱਕ ਬਿਮਾਰ ਹੋਇਆ ਪਿਆ, ਤੁਸੀਂ ਸਾਰੇ ਦੁਆ ਕਰੋ ਇਹਨਾਂ ਨੂੰ ਵੀ ਠੀਕ ਹੋ ਜਾਣ ਜਲਦੀ ਤੋਂ ਜਲਦੀ।
ਸਾਡੀ ਪਿਆਰੀ ਪਿਆਰੀ ਚਿੜੀ ਅੱਜ ਬਿਮਾਰ ਹੋ ਗਈ।
ਕੁੱਟ ਬਾਬਾ ਪੈ ਗਈ ਸੀਨਾ ਚ।
ਦੁਆ ਕਰੋ, ਦੁਆ ਕਰੋ। ਆਹ ਦੇਖੋ, ਤੁਸੀਂ ਐ ਦੇਖੋ ਵੀ ਸਾਡੀ ਪ੍ਰੋਡਕਸ਼ਨ ਕਿੰਨੀ ਤਗੜੀ ਆ। ਆਰਟਿਸਟਾਂ ਨੂੰ ਦੇਖੋ। ਆਹ ਕਿਹੜਾ ਕਿਹੜਾ ਜੂਸ ਹੈ ਇਹ? Lemon juice.
ਨਾ ਨਾ, ਲਾਹੌਰੀ।
ਲਾਹੌਰੀ ਜੀਰਾ ਪੀਓ, ਐਸ਼ ਕਰੋ।
ਲੈਮਨ ਆ ਗਏ ਲਾਹੌਰੀ ਉਧਰ ਆ।
ਲਾਹੌਰੀ। ਸਾਰਿਆਂ ਨੇ ਮੁਬਾਰਕਾਂ ਦਿਓ ਜੀ, ਠੀਕ ਹੈ। ਆਪਾਂ ਲਿਆਂਦੀ ਨਵੀਂ LED। ਇਹ ਹੈਗੀ ਹੈ ਕਿ ਮੈਨੂੰ ਲੱਗਦਾ 65 ਇੰਚ ਦੀ, ਪਤਾ ਨਹੀਂ 65 ਦੀ ਹੈ ਕਿ 62 ਇੰਚ ਦੀ ਹੈ। 163 ਸੈਂਟੀਮੀਟਰ, 163 ਸੈਂਟੀਮੀਟਰ ਸੈਮਸੰਗ ਕੰਪਨੀ ਦੀ ਹੈ, ਠੀਕ ਹੈ। ਤੇ ਤੁਸੀਂ ਦੇਖਿਓ ਜਦੋਂ ਮਤਲਬ ਕਿ ਹੁਣ ਆਉਣਗੇ ਕੰਪਨੀ ਦੇ ਵਿੱਚੋਂ ਲਾਉਣ ਵਾਸਤੇ LCD, ਠੀਕ ਹੈ। ਸਮਾਨ ਵਗੈਰਾ ਸਾਰਾ ਖਿਲ ਰਿਹਾ ਵਾ, ਤਾਂ ਕਰਕੇ ਮੈਂ ਪੋਰਟਰੇਟ ਮੋਡ ਤੇ ਬਣਾ ਰਿਹਾ। ਤੇ ਤੁਸੀਂ ਸਪੋਰਟ ਕਰਿਓ ਤੇ ਐਦਾਂ ਹੀ ਮਤਲਬ ਕਿ ਹੁਣ ਆਪਾਂ ਜਲਦੀ ਘਰ ਪਾਉਣਾ ਸਟਾਰਟ ਕਰ ਦੇਣਾ। ਤੇ ਜਦੋਂ ਘਰ ਪਾਇਆ ਤੇ ਉਹਦੇ ਵਿੱਚ ਉਮੀਦ ਕਰਦੇ ਹਾਂ ਕਿ ਨਵੀਆਂ ਨਵੀਆਂ ਚੀਜ਼ਾਂ ਅਸੀਂ ਲੈ ਕੇ ਆਈਏ, ਠੀਕ ਹੈ। ਤੇ ਕਾਰ ਤਾਂ 1 ਸਾਲ ਪਹਿਲਾਂ ਲੈ ਆਂਦੀ ਸੀਗੀ, ਮਤਲਬ ਵੀ 5-7 ਦਿਨ ਹੋ ਗਏ, 1 ਸਾਲ ਹੋ ਜਾਊਗਾ ਪੂਰਾ। ਤੇ ਅੱਜ LCD ਲਿਆਂਦੀ ਹੈ, ਸਾਨੂੰ ਚਾਅ ਬਹੁਤ ਹੈ, ਠੀਕ ਹੈ। ਜਦੋਂ ਅਸੀਂ ਮਿਹਨਤ ਦੇ ਨਾਲ ਕੋਈ ਚੀਜ਼ ਲੈ ਕੇ ਆਉਣੇ ਆ, ਠੀਕ ਹੈ, ਤੇ ਵੀ ਆਪਾਂ ਐਂ ਕਹਿੰਦੇ ਆ ਕਿ ਰੱਬ ਹਰ ਇੱਕ ਦੀ ਮਿਹਨਤ ਦੇ ਵਿੱਚ ਬਰਕਤ ਪਾਵੇ, ਠੀਕ ਹੈ, ਤੇ ਉਹਦੀ ਕਮਾਈ ਇੰਨੀ ਜ਼ਿਆਦਾ ਹੋਵੇ ਕਿ ਆਪਦੀ ਮਰਜ਼ੀ ਦੇ ਨਾਲ ਜੋ ਚੀਜ਼ ਉਹਨੂੰ ਚੰਗੀ ਲੱਗਦੀ ਹੈ ਉਹ ਚੀਜ਼ ਉਹ ਲੈ ਕੇ ਆ ਸਕੇ। ਤੇ ਆਈਂ ਮੈਂ ਲੈਣ Inverter ਗਿਆ ਸੀਗਾ ਰਾਤ, ਠੀਕ ਹੈ, ਤੇ ਕਿਉਂਕਿ ਸਾਨੂੰ ਲਾਈਟ ਚਲੀ ਗਈ ਸੀ ਤੇ ਮੈਨੂੰ ਦਿਲ ਕੀਤਾ, ਮੈਂ ਕਿਹਾ ਯਾਰ LCD ਵੀ ਲਈ ਚੱਲੀਏ, ਫਿਰ ਮੈਂ ਲਿਆਇਆ। ਧੰਨਵਾਦ ਜੀ, ਮਿਲਦੇ ਆ ਜਦੋਂ ਕੰਪਨੀ ਵਾਲੇ ਆਏ। ਮੈਂ ਤੁਹਾਨੂੰ ਕਿਹਾ ਸੀ ਅੱਜ ਅਸੀਂ ਓਪਨਿੰਗ ਕਰਕੇ ਦਿਖਾਵਾਂਗੇ ਜੀ। ਦੇਖੀਏ ਫਿਰ ਇਹਦੇ ਵਿੱਚ ਕੀ ਹੈ, ਹੈਂ ਜਗਦੇਵ ਦਾ?
ਹਾਂ ਬਾਈ, ਬੋਲੋ।
ਹੈਂ? ਪਹਿਲਾਂ ਰਿਮੋਟ ਚੱਕੀ, ਪਹਿਲਾਂ ਰਿਮੋਟ ਪਿਆ ਇੱਥੇ ਜੀ।
ਹੈਂ?
ਹੈਂ, ਰਿਮੋਟ ਤੇ ਵਾਇਰਿੰਗ।
ਬੜਾ ਘੈਂਟ ਹੈ।
ਉੱਥੇ ਰੱਖ।
ਦੇਖ ਵੀ ਬੜਾ ਘੈਂਟ ਆ।
ਐਂਡ ਕਰ ਦੋ
ਹੈਂ, ਆ ਜਾ।
ਐਂਡ ਕਰ ਦੋ।
ਮਾੜੀ ਚੀਜ਼।
ਲੈ ਫਿਰ।
ਪਹਿਲਾਂ ਬਈ ਕਿਹੜੀ ਵੀਡੀਓ ਦੇਖਣੀ ਆਪਾਂ ਆਪਣੀ?
ਰਿਮੋਟ ਸਿਰਾ।
ਪਹਿਲਾਂ ਆਪਦੀ ਵੀਡੀਓ ਦੇਖੀ ਕਿ ਮੂਸੇ ਵਾਲਾ ਦੇਖੀ ਹੈ ਤੁਸੀਂ?
ਪਹਿਲਾਂ ਨਾ ਵੇਖਣਾ ਬਾਈ।
ਮੂਸਾ ਨਾ।
ਉਸ ਤੋਂ ਬਾਅਦ ਕੱਚਾ ਘਰ।
ਹਾਂ।
ਫੇਰ ਸਟਾਰਟ ਕਰਾਂਗੇ ਸਾਰੇ।
ਫੇਰ ਵਾਰਸ ਸਰਦਾਰਾਂ ਦੀ ਦੇਖਾਂਗੇ।
ਓਕੇ।
ਕੱਚਾ ਕਰਕੇ ਦੇਖਾਂਗੇ, ਵਾਰਿਸ ਸਰਦਾਰਾਂ ਦਾ ਦੇਖਾਂਗੇ।
ਵਾਰ ਸਰਦਾਰਾਂ ਨੂੰ ਦੇਖਾਂਗੇ।
ਹਾਂ।
ਤੁਸੀਂ LED ਵੀ ਫਿਰ ਵਾਰਿਸ ਸਰਦਾਰਾਂ ਦੇ ਕਿਹੜਾ?
ਕਿਉਂ ਬਈ, ਸਾਨੂੰ ਕਿਉਂ ਮਗਰ ਚੜਿਆ?
ਚਲੋ ਦੇਖਦੇ ਹਾਂ।
ਦੇਖ ਓਏ, ਸਾਨੂੰ ਮਗਰ ਸਿੱਟੀ ਜਾਂਦਾ ਓਏ।
ਇਹ ਨੀਚੇ ਹੱਥ ਰੱਖ ਪੁੱਤ।
ਨਹੀਂ ਬਈ, ਪਹਿਲਾਂ ਵਾਰਸ ਸਰਦਾਰਾਂ ਦਾ ਹੱਕ ਨਹੀਂ, ਉਹ ਦੇਖਾਂਗੇ, ਫੇਰ ਕੱਸਾ ਕਰ।
ਚਲੋ ਜੀ, ਚਲੋ ਜੀ, ਚਲੋ।
ਓਕੇ ਜੀ, ਓਕੇ ਬਈ।
ਓਕੇ, ਦੇਖੋ ਜੀ ਸਾਡਾ
ਕੇ
ਕੀ ਬਾਤ ਹੈ ਬਈ, ਸਿਰੇ ਹੀ ਲੱਗੀ ਪਈ ਆ ਸੋਹਣ ਲੱਗੀ।
ਗੈਸਟ। ਆ ਡੱਬਾ ਭਰੇਗਾ ਇਹ ਭਾਈ।
ਚੱਕੋ ਜੀ।
ਇਹਨੂੰ ਫੜੋ ਬਈ, ਡੱਬਾ ਮੈਂ ਲਗਾਉਣਾ।
Let's see how it, ਉਹ ਉਠੇ ਹੱਥ ਨਾ ਆਪਾਂ।
ਯੈਸ।
ਚਲੋ ਕੋਈ ਗੱਲ ਨਹੀਂ। ਅਰੇ ਅਰੇ ਅਰੇ, ਆਪਾਂ ਬਾਕੀ ਹੁਣ ਦਿਖਾਉਣਾ ਤੁਹਾਨੂੰ ਇੱਥੇ ਟੰਗ। ਸਤਿ ਸ਼੍ਰੀ ਅਕਾਲ ਦੋਸਤੋ, ਓਕੇ ਬਾਏ। ਕੀ ਹੋ ਗਿਆ?
ਬਾਏ ਬਾਏ।
ਉਹੀ ਹੋ ਗਿਆ ਜਿਹਦਾ ਡਰ ਸੀ। ਚੱਲ ਵੀ, ਕੰਗ੍ਰੈਚੁਲੇਸ਼ਨਸ ਆਲ ਆਫ you. ਦੋਸਤੋ, ਕੀ ਹਾਲ ਚਾਲ ਹੈ? ਅੱਜ ਅਸੀਂ ਆਏ ਹਾਂ ਜੀ ਆਊਟਲੈਟ ਦੇ ਵਿੱਚ ਬਰਨਾਲੇ, ਬਰਨਾਲਾ ਆਊਟਲੈਟ ਤੁਹਾਨੂੰ ਦਿਖਾਉਣੇ ਆ। ਚੈੱਕ ਕਰਿਓ, ਲੈ ਲਈਏ ਨਜ਼ਾਰਾ ਫਿਰ। ਸੋਚਦੇ ਆ ਵੀ ਅਸੀਂ ਵੀ ਕਰੀਏ ਕੁਝ ਨਾ ਕੁਝ, ਦੇਖਦੇ ਆ ਅੱਜ ਲੈ ਕੇ ਨਜ਼ਾਰਾ। ਯਾਰ ਬੇਲੀ ਆਇਆ ਤੇ ਇਹ ਕਹਿੰਦੇ ਅਸੀਂ ਵੀ ਚਲਾਉਣੀ ਆ, ਹੈਂ ਦੇਖਦੇ ਆ ਚਲਾ ਕੇ। ਇਹ ਘੁਮਾਤੀ ਜੀ, ਚੈੱਕ ਕਰੋ, ਫੁੱਲ ਨਜ਼ਾਰਾ ਸਮੈਸ਼। ਜਦੋਂ ਤੁਸੀਂ ਭੁੱਚੋ ਆਊਟਲੈਟ ਆਓਗੇ ਨਾ, ਇੱਥੇ ਜ਼ਰੂਰ ਵਿਜ਼ਿਟ ਕਰਕੇ ਜਾਇਓ। ਚੈੱਕ ਕਰੋ, ਇਹ ਹੁਣ ਦੇਖੋ ਘੁਮਾਉਂਦੇ। ਦੇਖਦੇ ਆ ਪ੍ਰਾਈਸ ਪੁੱਛ ਕੇ ਕੀ ਪ੍ਰਾਈਸ ਆ, ਕੀ ਰੇਟ ਹੈ, ਫਿਰ ਤੁਹਾਨੂੰ ਦੱਸਦੇ ਆ। ਜ਼ਰੂਰ ਵਿਜ਼ਿਟ ਕਰਿਓ ਜੇ ਕੋਈ ਆਇਆ ਤਾਂ ਇੱਥੇ, ਜ਼ਰੂਰ ਇੱਕ ਵਾਰ ਵਿਜ਼ਿਟ ਕਰਕੇ ਜਾਇਓ ਤੇ ਦੇਖੋ ਨਜ਼ਾਰੇ। ਬੋਲਿੰਗ ਬੋਲਿੰਗ ਇੱਥੇ ਸਾਰਾ ਕੁਝ ਹੁੰਦਾ, ਜਵਾਕਾਂ ਦੇ ਖੇਡਣ ਵਾਲਾ ਸਿਸਟਮ ਸਾਰਾ। ਕੀ ਪ੍ਰਾਈਸ ਹੈ?
ਪ੍ਰਾਈਸ ਨਹੀਂ, ਵੇਟਿੰਗ ਹੈ।
ਕਿੰਨਾ ਟਾਈਮ ਵੇਟਿੰਗ ਹੈ?
ਪ੍ਰਾਈਸ
350, 10 ਮਿੰਟ, 3 ਮਿੰਟ।
3 ਮਿੰਟ।
ਹੁਣ ਵੇਟਿੰਗ ਚੱਲ ਰਹੀ ਹੈ, ਵੇਟਿੰਗ ਚੱਲ ਰਹੀ ਹੈ ਬ్రో ਅੱਧੇ ਘੰਟੇ ਦੀ, ਤੇ ਆਪਾਂ ਫਿਰ ਨਹੀਂ ਕਰ ਸਕਦੇ ਵੇਟ। ਸੋ ਚੈੱਕ ਕਰੋ ਗੇਮਿੰਗ ਜ਼ੋਨ, ਜ਼ਰੂਰ ਵਿਜ਼ਿਟ ਕਰਿਓ ਇੱਥੇ। ਕੀ ਲੱਗਿਆ, ਕਿਵੇਂ ਲੱਗਿਆ?
ਵੇਟਿੰਗ ਹੈ ਬਾਈ ਹੁਣ।
ਆਪਕੋ ਕੈਸੇ ਲਗਾ? ਡਨ।
ਲੱਗ ਵੀ ਨਾ।
ਅਸੀਂ ਆਏ ਸੀ ਮੈਕਡੀ ਖਾਣ ਵਾਸਤੇ, ਕੁਛ ਕਰਾ ਲਿਆ ਆਰਡਰ ਹੈ?
इसका नाम है नीतीश, आपने आज पहली बार देखा होगा। ये हिंदी बोलता है, इसलिए मेरे को इसके साथ हिंदी बोलनी पड़ती है।
ਕਾਹਦੀ ਹਿੰਦੀ ਬੋਲਦਾ ਬਾਈ ਓਏ, ਪੰਜਾਬੀ ਬੋਲਦੇ ਵੀਰੇ, ਪੰਜਾਬੀ ਹੁੰਦੇ ਆ ਅਸੀਂ।
ਆਹ ਦੇਖੋ ਬੈਠਾ ਯਾਰ ਆਪਣਾ। ਕਿੱਥੇ ਖੜਿਆ? ਉਹ ਖੜਿਆ। ਜੋ ਅਸੀਂ ਲੈਣ ਆਏ ਸੀ, ਸਾਨੂੰ ਉਹ ਮਿਲਿਆ ਨਹੀਂਗਾ। ਇੱਥੇ ਅਸੀਂ ਆਏ ਸੀਗੇ ਚੇਅਰਸ ਲੈਣ ਵਾਸਤੇ। ਕਿਸੇ ਨੇ ਨਾ ਜਾਂ ਨਾਲ ਦੋਸਤ ਨੇ ਆਪਣੇ ਨੇ ਇਹ ਕੰਮ ਸਟਾਰਟ ਕੀਤਾ, ਉਹ ਬੱਚਿਆਂ ਵਾਲੀਆਂ ਚੇਅਰਸ ਚਾਹੀਦੀਆਂ ਸੀ, ਉਹ ਮਿਲੀਆਂ ਨਹੀਂ। ਤੇ ਓਕੇ, ਬਾਏ ਬਾਏ, ਟਾਟਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਪਹੁੰਚੇ ਜੀ ਬਠਿੰਡੇ ਤੇ ਅੱਜ ਸਾਡੀ ਧੀ ਗਰੀਬ ਦੀ ਦਾ ਸਾਡਾ ਜਿਹੜਾ ਐਪੀਸੋਡ ਚੱਲਦੀ ਸੀ, ਵੈਬ ਸੀਰੀਜ਼ ਚੱਲਦੀ ਸੀ ਤੇ ਉਹਦਾ ਜੋ ਐਂਡ ਹੋਇਆ ਸੀ ਤੇ ਅੱਜ ਬਹੁਤ ਹੀ ਸੋਹਣਾ ਉਹਦਾ ਐਂਡ ਹੋਇਆ ਗਾ। ਤੇ ਅੱਜ ਸਾਰੇ ਕਲਾਕਾਰਾਂ ਨਾਲ ਤੁਹਾਨੂੰ ਉਹਨਾਂ ਨਾਲ ਮਿਲਾਵਾਂ, ਇਕੱਲੇ ਤੋਂ ਇਕੱਲੇ ਕਲਾਕਾਰਾਂ ਨਾਲ। ਤੇ ਮਤਲਬ ਇਹ ਜਿਹੜੇ ਸੀਨ ਆ ਤੁਹਾਡੇ ਮਤਲਬ ਪਿੱਛੇ ਪੈਣਗੇ। ਤੇ ਆਜੋ ਇੱਕ ਵਾਰੀ ਤੁਹਾਡੀ ਸਾਰਿਆਂ ਨਾਲ ਕਲਾਕਾਰਾਂ ਨਾਲ ਗੱਲਬਾਤ ਕਰਵਾਉਂਦੇ ਆ। ਤੇ ਹਾਂਜੀ, ਸਾਡੇ ਪਹਿਲਾਂ ਮਨਿੰਦਰ ਜੀ ਨਾਲ ਮਿਲਾਈਏ ਤੇ ਜਿਹੜੇ ਮੇਨ ਫਿਲਮ ਦੇ ਹੀਰੋ ਸੀ।
ਮੇਰੇ ਤਾਂ ਵੀ ਗੋਡੇ ਮੱਚ ਗਏ ਧਰਤੀ ਤੇ।
ਹੀਰੋ ਨਹੀਂ, ਹੀਰੋਇਨ, ਹੀਰੋਇਨ।
ਅੱਛਾ, ਹੀਰੋ। ਅੱਛਾ, ਹਾਂਜੀ।
ਮੈਂ ਨਾ ਥੱਲੇ ਗੋਡੇ ਲਾ ਕੇ ਬੈਠੀ ਸੀ ਧਰਤੀ ਤੇ, ਗੋਡੇ ਮੱਚ ਗਏ ਮੇਰੇ ਤਾਂ ਜੀ। ਤੇ
ਜਿੰਨਾ ਵੀ ਕੁਝ ਹੋਇਆ, ਦੀਦੀ ਨੇ ਖੁਦ ਦੱਸਿਆ ਸੀ ਵੀ ਮੇਰੇ ਨਾਲ ਐਂ ਕਰਿਓ, ਐਂ ਕਰਿਓ, ਆਪਦੀ ਸਜ਼ਾ ਆਪ ਲਈ ਹੈ ਦੀਦੀ ਨੇ।
ਹਾਂ, ਫਿਰ
ਤੇ
ਹਾਂ।
ਆਰਟਿਸਟ ਉਹੀ ਹੁੰਦਾ ਜਿਹੜਾ ਵਧੀਆ ਆਪਦਾ ਐਕਟ ਅੱਗੇ ਲੈ ਕੇ ਆ ਸਕੇ।
ਸਾਨੂੰ ਇਹ ਦੱਸੋ ਜੀ, ਤੁਹਾਡਾ ਮਤਲਬ ਇਹ ਸੀਰੀਜ਼ ਦੇ ਵਿੱਚ ਕੀ ਵਧੀਆ ਰਿਹਾ, ਰਿਵਿਊ ਕੀ ਰਿਹਾ ਮਤਲਬ ਹੁਣ ਤੋਂ ਲੈ ਕੇ?
ਮੈਨੂੰ ਤਾਂ ਹੁਣ ਤੱਕ ਗਾਲਾਂ ਹੀ ਪਈਆਂ ਨੇ, ਹੁਣ ਤੱਕ ਮੈਂ ਲੋਕਾਂ ਨਾਲ ਮਾੜਾ ਹੀ ਕੀਤਾ ਇਸ ਵੀਡੀਓ 'ਚ।
ਘਰ ਹੀ ਖਰਾਬ ਕੀਤੇ ਆ, ਮੇਰੀ ਮਾਂ ਮਾਰਤੀ, ਮੇਰਾ ਪਿਓ ਹੁੰਦੇ ਹੋਏ ਵੀ ਮੇਰਾ ਪਿਓ ਦੂਰ ਕਰਤਾ।
ਓਕੇ
ਇਹ ਵੀ ਕਹਿਣ ਦਾ ਮਤਲਬ ਵੀ ਇਹਦੀ ਇਸ ਸੀਰੀਜ਼ ਦੇ ਵਿੱਚ ਮੈਂ ਇਹਦੇ ਹਸਬੈਂਡ ਦਾ ਕਰੈਕਟਰ ਨਿਭਾਇਆ ਸੀਗਾ ਨੇ, ਇੱਕ ਗੱਲ ਨਹੀਂ ਮੰਨੀ ਮੇਰੀ, ਇੱਕ ਗੱਲ ਤਾਂ ਮੰਨੀ ਹੋਵੇ ਨੇ, ਇੱਕ ਗੱਲ ਨਹੀਂ ਮੰਨੀ, ਠੀਕ ਹੈ, ਉਲਟੀ ਚੱਲੀ ਹੈ।
ਓਕੇ ਬਾਈ, ਇੱਕ ਗੱਲ ਨਹੀਂ ਮੰਨੀ ਤਾਂ ਹੀ
ਤਾਂ ਕਰਕੇ ਵੀ ਕਹਿਣ ਦਾ ਮਤਲਬ ਇਹਦੇ ਵਿੱਚ ਮੈਸੇਜ ਇਹੀ ਹੈ ਕਿ ਵੀ ਭਾਈ ਆਪਦੇ ਘਰ ਵਾਲੇ ਦੀ ਗੱਲ ਮੰਨ ਲਿਆ ਕਰੋ, ਜਿਹੜੀਆਂ ਆਪਦੀ ਮਰਜ਼ੀ ਨਾਲ
ਆਡੀਅੰਸ ਵੀ ਨਹੀਂ।
ਘਰ ਵਾਲੀ ਦੀ, ਹਾਂ, ਆਪਦੀ ਘਰ ਵਾਲੀ ਦੀ ਗੱਲ।
ਘਰ ਵਾਲੇ ਦੀ ਕਿਹਾ, ਆਪਦੇ ਘਰ ਵਾਲੇ ਦੀ ਗੱਲ ਮੰਨ ਲਿਆ ਕਰੋ ਜਿਹੜੀਆਂ ਵੀ ਵਿਆਹੀਆਂ ਵਰੀਆਂ ਨੇ।
ਘਰ ਵਾਲੇ ਦੀ ਕਿਹਾ।
ਜੇ ਨਾ ਮੰਨੋਗੀਆਂ ਤਾਂ ਐਂਡ ਦਾ ਇਹੋ ਜਿਹਾ ਹੀ ਹੋਊਗਾ ਜਿਹੜਾ ਇਹਦੇ ਨਾਲ ਹੋਇਆ।
ਹਾਂਜੀ ਹਾਂ, ਤੇ ਉਸ ਤੋਂ ਬਾਅਦ ਤੇ ਸਾਡੇ ਹਾਂਜੀ ਸਰ, ਕਿਵੇਂ ਹੋ ਜੀ?
ਹਾਂਜੀ।
ਅੱਜ ਸਾਨੂੰ ਪਹਿਲੀ ਵਾਰ ਮਿਲੇ ਸੀ, ਬਹੁਤ ਸੋਹਣਾ ਕੰਮ ਸੀ ਤੁਹਾਡਾ ਜੀ।
ਅੱਛਾ ਜੀ।
ਹਾਂਜੀ ਹਾਂ
ਮੈਂ ਦੁਨੀਆ ਨੂੰ ਇਹੀ ਸੁਝਾਅ ਦੇਣਾ ਚਾਹੁੰਦਾ ਵੀ ਆਪਦੀ ਕੁੜੀ ਆ ਭਾਵੇਂ ਦੀ ਮੁੰਡਾ, ਜੇ ਉਹਨੇ ਜੁਰਮ ਕੀਤਾ ਉਹਦਾ ਪੱਖ ਨਾ ਪੂਰਿਆ ਜਾਵੇ, ਜੁਰਮ ਨੂੰ ਜੁਰਮ ਹੀ ਕਹਿ ਕੇ, ਠੀਕ ਹੈ, ਸਜ਼ਾ ਦਵਾਈ ਜਾਵੇ।
ਹਾਂ, ਸਹੀ ਹੈ ਜੀ।
ਜੇ ਆਪਾਂ ਅੱਜ ਬਚਾਉਣੇ ਆ ਨਾ, ਆਪਾਂ ਇੱਕ ਸਮਾਜ ਨੂੰ ਬਹੁਤ ਵੱਡਾ ਉਹ ਕਰ ਰਹੇ ਹਾਂ।
ਹਾਂ, ਤੇ
ਹਾਂਜੀ, ਫੇਰ ਹੀ
ਨੁਕਸਾਨ ਦਿੰਦੇ
ਹਾਂਜੀ ਤੁਸੀਂ, ਹਾਂਜੀ
ਘਰ ਵੱਸਦੇ ਆ। ਜਦੋਂ ਮਾਂ ਪਿਓ ਸਹਿ ਦੇ ਦਿੰਦਾ ਹੈ, ਫੇਰ ਨਹੀਂ ਘਰ ਵੱਸਦੇ।
ਹਾਂ, ਸਹੀ ਕਿਹਾ ਜੀ, ਸਹੀ ਕਿਹਾ।
ਅੱਜ ਕੱਲ ਆਪਾਂ ਦੇਖਦੇ ਹੀ ਆ ਵੀ ਹੁਣ ਆਪਾਂ ਆਹ ਪਿੱਛੇ ਇੱਕ ਨਵਾਂ ਕਾਂਡ ਆਇਆ ਸੀਗਾ ਵੀ ਆ ਕੁੜੀ ਨੂੰ ਮਾਰਤਾ ਸੀਗਾ ਹਨਾ, ਬਹੁਤ ਗੱਲ ਬਦਲ ਕੇ ਫੈਲੀ ਸੀਗੀ ਉਸ ਗੱਲ ਦੀ।
ਕੁੜੀ ਨੂੰ ਮਾਰਤਾ, ਸਹੀ ਹੈ ਬਾਈ।
ਉਹ ਚ ਕੁੜੀ ਦਾ, ਹਾਂ, ਉਹ ਚ
ਕਿਉਂਕਿ ਮਾਪੇ ਪੱਖ ਲੈਂਦੇ ਨੇ ਨਾ ਬੱਚਿਆਂ ਦੇ, ਇਹਦੇ ਕਰਕੇ ਘਰ ਵੱਸਦੇ ਨੇ।
ਹਾਂ
ਕੁੜੀ ਦਾ ਕੋਈ ਕਸੂਰ ਹੀ ਨਹੀਂ ਸੀਗਾ ਉਹਦੇ ਵਿੱਚ, ਤਾਂ ਕਰਕੇ ਵੀ ਕੁੜੀ ਦਾ ਸਾਥ ਨਾ ਦਿਆ ਕਰੋ ਜੇ ਕੁੜੀ ਗਲਤ ਹੁੰਦੀ ਹੈ ਤਾਂ।
ਹਾਂ, ਜਿਹਦੇ ਵਿੱਚ ਗਲਤੀ ਹੈ ਤਾਂ ਗਲਤੀ ਨੂੰ ਗਲਤ ਕਹੋ। ਸੋ ਆਲ ਦਾ ਬੈਸਟ ਬਾਈ, ਏਦਾਂ ਹੀ ਪਿਆਰ ਕਰਦੇ ਰਹੋ ਸਾਡੇ ਧੀ ਗਰੀਬ ਨੂੰ, ਮਤਲਬ ਜਿੱਦਾਂ ਤੁਸੀਂ ਪਿਆਰ ਦਿੱਤਾ। ਹੁਣ ਨਵੀਂ ਵੈਬ ਸੀਰੀਜ਼ ਲੈ ਕੇ ਆ ਰਹੇ ਨੇ ਬਾਈ ਹੋਰੀ। ਸੋ thank you ਜੀ, ਆਲ ਦਾ ਬੈਸਟ, ਬਾਈ, ਟਾਟਾ, ਜਿਉਂਦੇ ਰਹੋ, ਬਸਦੇ ਰਹੋ। Thank you, ਸਤਿ ਸ੍ਰੀ ਅਕਾਲ।
Sat Sri ਅਕਾਲ ਜੀ।
ਹਾਂਜੀ ਦੋਸਤੋ, ਅੱਜ ਅਸੀਂ ਆਏ ਸੀ ਬਠਿੰਡਾ ਤੇ ਪਿੰਡ ਜੱਸੀ ਪੌ ਵਾਲੀ, ਜ਼ਿਲ੍ਹਾ ਬਠਿੰਡਾ। ਤੇ ਇੱਥੇ ਅੱਜ ਸਾਡਾ ਸ਼ੂਟ ਸੀਗਾ ਤੇ ਇੱਥੇ ਬਹੁਤ ਵਧੀਆ ਰੌਣਕ ਮੇਲਾ ਲੱਗੇ ਨੇ, ਕਾਫੀ ਸਾਰੇ ਆਰਟਿਸਟ ਆਏ ਹੋਏ ਨੇ ਤੇ ਤੁਹਾਡੀ ਆਰਟਿਸਟ ਨਾਲ ਸਾਰਿਆਂ ਨਾਲ ਗੱਲਬਾਤ ਵੀ ਕਰਵਾਵਾਂਗੇ। ਤੇ ਹਾਲੇ ਥੋੜਾ ਸ਼ੂਟ ਮਤਲਬ ਥੋੜਾ ਜਿਹਾ ਚੱਲ ਰਿਹਾ, ਸੈੱਟ ਤੇ ਥੋੜੀ ਮਤਲਬ ਥੋੜਾ ਜਿਹਾ ਕਾਰਵਾਈ ਕਰ ਰਹੇ ਨੇ, ਹਾਲੇ ਸੀਨ ਵਗੈਰਾ ਡਿਜ਼ਾਈਨ ਕਰ ਰਹੇ ਨੇ। ਸੋ ਆਰਟਿਸਟ ਬਹੁਤ ਦੂਰੋਂ ਦੂਰੋਂ ਪਹੁੰਚੇ ਨੇ ਸਾਰੇ ਆਰਟਿਸਟ, ਜਿਵੇਂ ਸਾਡੇ ਬਾਈ ਕੰਮੋ ਜੀ, ਇਹਨੂੰ ਤੁਸੀਂ ਕਾਫੀ ਸਾਰੀ ਫਿਲਮਾਂ ਦੇ ਵਿੱਚ ਦੇਖਿਆ ਹੋਊ YouTube ਤੇ।
Thank you ਜੀ।
ਤੇ ਕਾਫੀ ਵਧੀਆ ਨਾਮ ਹੈ ਇਹਨਾਂ ਦਾ।
ਡਾਇਰੈਕਟਰ ਤੇ ਅੱਜ ਡਾਇਰੈਕਟਰ ਚੜਿਆ ਹੋਇਆ, ਮਤਲਬ ਕਿ ਸਮਝ ਨਹੀਂ ਆਉਂਦੀ ਸੀਨ, ਮੈਨੂੰ ਲੱਗਦਾ ਅੱਧਾ ਘੰਟਾ ਹੋਰ ਨਹੀਂ ਨਿਕਲਣਾ, ਕਿਉਂਕਿ ਹਰੇਕ ਡਾਇਰੈਕਟਰ ਬਣ ਰਿਹਾ, ਐ ਨਹੀਂ ਐ ਕਰ ਲਓ, ਐ ਨਹੀਂ ਐ ਕਰ ਲਓ। ਜਿਹੜਾ ਵਿਚਾਰਾ ਕੈਮਰਾਮੈਨ ਆ ਉਹ ਧੁੱਪ ਦੇ ਵਿੱਚ ਖੜਾ ਹੈਗਾ, ਕੋਈ ਨਹੀਂ ਤਰਸ ਕਰਦਾ ਹੈਗਾ।
ਹਾਂ, ਸਹੀ ਗੱਲ।
ਹੋਰ।
ਤੇ ਇੱਧਰ ਸਾਡੇ ਜਗਦੇਵ ਮਾਨ ਜੀ। ਤੇ ਹਾਂਜੀ ਜਗਦੇਵ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ ਬਾਈ, ਕਿਵੇਂ ਹੋ, ਠੀਕ ਹੋ?
ਹਾਂਜੀ।
ਹਾਂਜੀ, ਕਿਵੇਂ ਤੁਸੀਂ?
ਵਧੀਆ ਜੀ।
ਚਲੋ ਸ਼ੁਕਰ ਹੈ ਜੀ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹਾਂ ਨਵੀਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਬਹੁਤ ਆ ਜੀ, ਮਸਾਂ ਸੀਨ ਲੱਗ ਰਹੇ।
ਅੱਛਾ ਅੱਛਾ, ਚਲੋ।
ਫੋਨ ਉਰੇ ਰੱਖ ਲਓ।
ਤੁਸੀਂ ਭੈਣ ਜੀ ਇੱਥੇ ਆਓ। ਤੇ ਬਾਕੀ ਹਾਂਜੀ ਲਾਡੀ ਬਾਈ ਨਾਲ ਗੱਲ ਕਰਾਉਂਦੇ ਨੇ। ਲਾਡੀ ਥੋੜਾ ਫ੍ਰੀ ਲਿਆ ਤਾਂ ਮੈਨੂੰ ਉਹਨੇ ਹੱਥ ਖੜਾ ਕਰਿਆ। ਹਾਂਜੀ ਲਾਡੀ ਬਾਈ, ਕਿਵੇਂ ਹੋ?
ਜਮਾਂ ਵਧੀਆ ਬਾਈ, ਜਮਾਂ ਜਮਾਂ।
ਚੜ੍ਹਦੀ ਕਲਾ। ਹੋ ਗਿਆ ਸੀਨ ਸਮਝਾਏਗਾ ਸਾਰਿਆਂ ਨੂੰ ਬਾਈ?
ਚੜ੍ਹਦੀ ਕਲਾ। ਸੀਨ ਸਾਰਿਆਂ ਨੂੰ ਸਮਝਾਤਾ, ਸੀਟਿੰਗ ਚੱਲ ਰਹੀ ਹੈ ਤੇ ਤੁਸੀਂ ਸਾਰੇ ਆਰਟਿਸਟ ਦਿਖਾ ਦਿਓ ਸਾਰੇ ਜਗ੍ਹਾ। ਗਰਮੀ ਬਾਹਲੀ ਜ਼ਿਆਦਾ ਆ ਯਾਰ, ਗਰਮੀ ਦਾ ਕੋਈ ਹੱਲ ਕਰੋ।
ਹਾਂ ਹਾਂ, ਕਰਦੇ ਆ ਬਾਈ, ਮੰਗਾਇਆ ਹੋਇਆ ਸ਼ਾਮ ਨੂੰ ਹੈਗਾ ਪ੍ਰਬੰਧ ਮਾੜਾ ਮੋਟਾ।
ਹੈਗਾ ਪ੍ਰਬੰਧ?
ਹੈਗਾ ਹੈਗਾ।
ਬਰਫ ਵਾਲਾ ਠੰਡਾ ਪਾਣੀ ਚਾਹੀਦਾ। ਤੇ ਖੜ ਯਾਰ।
ਹਾਂ ਕਾਕਾ।
ਆਪਣੇ ਮੈਂ ਤਾਂ ਮਾਰ।
ਫਿਰ ਤੂੰ ਉੱਥੇ ਖੜ, ਉੱਥੋਂ ਇਧਰੋਂ। ਤੇ ਸਾਡੇ ਇੱਧਰ ਆਰਟਿਸਟ। ਹਾਂ ਹਾਂ, ਕੋਈ ਗੱਲ ਨਹੀਂ। ਇਹ ਸਾਡੇ, ਹਾਂਜੀ ਮੈਡਮ ਜੀ, ਕਿਵੇਂ ਹੋ? ਹੋਰ ਚੜ੍ਹਦੀ ਕਲਾ ਜੀ?
ਕਲਾ ਤਾਂ ਚੜ੍ਹਦੀ ਹੈ ਪਰ ਗਰਮੀ ਬਹੁਤ ਲੱਗੀ ਜਾਂਦੀ।
ਕੋਈ ਨਾ ਜੀ, ਕੋਈ ਨਾ, ਬਸ ਕਰਦੇ ਆ ਕੋਈ ਨਾ ਕੋਈ ਪ੍ਰਬੰਧ। ਹਾਂਜੀ ਭੂਆ ਜੀ।
ਭਾਈ ਏਸੀ ਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ, ਠੀਕ ਠਾਕ।
ਹੋ ਗਿਆ ਸਾਰਾ ਸੀਨ ਡਿਜ਼ਾਈਨ ਜੀ? ਹਾਂਜੀ।
ਹਾਂਜੀ।
ਓਕੇ ਹੋ?
ਓਕੇ ਆ ਜਮਾ।
ਗਰਮੀ ਗਰਮੀ ਠੀਕ ਹੋ? ਤੇ ਇੱਧਰ ਸਾਡੇ
ਉਧਰ ਕੱਢ ਕੇ ਕਿਹਣਾ ਇੱਥੇ ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ? ਅੱਜ ਸੱਚਾਈ ਸਾਹਮਣੇ ਆ ਰਹੀ ਹੈ ਮੇਰੀ।
ਓਕੇ।
ਤੇ ਅੱਜ ਮੈਨੂੰ ਗੋਲੀ ਵੱਜ ਸਕਦੀ ਹੈ ਜਾਂ ਮੈਨੂੰ ਕੋਈ ਜੇਲ੍ਹ ਹੋ ਸਕਦੀ ਹੈ, ਦੋਨੋਂ ਚ ਇੱਕ ਕੰਮ ਹੋਊਗਾ।
ਅੱਜ ਸਾਰੇ ਕੁਝ ਆ ਰਹੇ ਨੇ, ਮਤਲਬ ਸਾਰੇ ਕਲਾਕਾਰ।
ਗੋਲੀ ਨਹੀਂ ਕਰਵਾਉਂਦੇ, ਜੇਲ੍ਹ ਹੀ ਕਰਵਾਵਾਂਗੇ, ਕੋਈ ਨਾ।
ਪੈਸੇ ਬੋਲੀ ਮੈਨੂੰ।
ਜਾਨੋਂ ਨਹੀਂ ਮਾਰਦੇ।
ਠੀਕ ਹੈ, ਠੀਕ ਹੈ। ਤੇ ਸੀਨ ਸਾਰਾ ਸਮਝ ਲਿਆ ਸਭ ਨੇ? ਹਾਂਜੀ, ਇਹਨੇ ਤੁਸੀਂ ਕਰੋ ਮੈਡਮ, ਉਹ ਖੜੇ ਨੇ ਬਾਈ ਤੇ ਸਾਡੇ ਮੁਲਾਜ਼ਮ ਵੀ।
ਤੂੰ ਭਰਾਵਾ, ਤੂੰ ਕੈਮਰਾਮੈਨ ਆ, ਤੂੰ ਵਲੌਗ ਬਣਾਉਂਦਾ ਫਿਰਦਾ।
ਸਾਡੇ ਇਹ ਵੀ ਜ਼ਰੂਰੀ ਵਾਲੇ ਸੀਨ ਸਮਝਾ ਰਹੇ ਹਾਂ ਜੀ। ਕਰੀਏ ਸਟਾਰਟ ਜੀ?
ਸੀਨ ਕਰ।
ਹਾਂਜੀ, ਕਰੀਏ ਸਟਾਰਟ। ਹਾਂਜੀ, ਸੀਨ ਸਮਝਾਇਆ ਜਾ ਰਿਹਾ ਹੈਗਾ ਤੇ ਉਸ ਤੋਂ ਸੀਨ ਸਮਝਾਉਣ ਤੋਂ ਬਾਅਦ ਅੱਜ ਤੁਸੀਂ ਦੇਖ ਸਕਦੇ ਹੋ, ਇਹ ਮਤਲਬ ਸਾਰੀ YouTube ਕਹਿ ਸਕਦੇ ਆ ਇੱਥੇ ਡਿੱਗੀ ਹੋਈ ਅੱਜ ਸਾਰੀ। ਅੱਜ ਸਾਰੇ ਯੂਟਿਊਬਰ ਅੱਜ ਇੱਥੇ ਪਹੁੰਚੇ ਹੋਏ ਨੇ।
ਤੇ ਇਹਨਾਂ ਦੇ ਵਿੱਚੋਂ ਇੱਕ ਦੋ ਬੰਦੇ ਇਹੋ ਜਿਹੇ ਹੋਣਗੇ ਜਿਨ੍ਹਾਂ ਦਾ ਚੈਨਲ ਨਾ ਹੋਵੇ, ਬਾਕੀ ਸਭ ਦੇ ਚੈਨਲ ਬਣੇ ਹੋਏ ਨੇ, ਹਨਾ। ਤੇ ਆਹ ਦੇਖ ਸਕਦੇ ਹੋ ਮਨਿੰਦਰ।
ਮਾਮਾ ਤਾਂ ਹੁਣ ਆਪਦੀ ਜੱਟੀ ਉੱਤੇ ਬੈਠਾ ਹੈ ਵੀ ਮਨਿੰਦਰ ਨੂੰ ਲਾਹਨਤ
ਤੇ ਸੀਨ ਸਮਝਾਇਆ ਜਾ ਰਿਹਾ ਸਾਰਿਆਂ ਨੂੰ। ਤੇ ਅੱਜ ਉਰੇ ਕਹਿ ਸਕਦੇ ਵੀ ਡਾਇਰੈਕਟਰ ਕਾਫੀ ਪਹੁੰਚੇ ਹੋਏ ਨੇ, ਸਾਰੇ ਆਰਟਿਸਟ ਬਹੁਤ ਵਧੀਆ ਆਰਟਿਸਟ ਨੇ ਸਾਰੇ। ਤੇ ਤੁਸੀਂ ਇਹ ਫਿਲਮ ਤੁਸੀਂ ਦੇਖਿਓ ਵੀ ਧੀ ਗਰੀਬ ਦੀ, ਬਹੁਤ ਸੋਹਣੀ ਸਟੋਰੀ ਹੈ, ਵੈਬ ਸੀਰੀਜ਼ ਕਾਫੀ ਟਾਈਮ ਤੋਂ ਚੱਲਦੀ ਆ ਰਹੀ ਸੀ ਤੇ ਅੱਜ ਇਹ ਸੀਰੀਜ਼ the and ਹੋਣਾਗਾ।
ਪੈਸੇ ਤੇ ਆਏ ਆ।
ਦੇਖ ਸਕਦੇ ਹੋ। ਤੇ ਬਾਕੀ ਸਾਡੇ ਇੱਧਰ ਪੁਲਿਸ ਵਾਲੇ ਬਾਈ ਵੀ ਆਏ ਹੋਏ ਸੀਗੇ, ਹਨਾ। ਸਾਡੇ ਸਨੀ ਬਾਈ ਜੀ, ਇਹਨਾਂ ਦਾ ਵੀ ਚੈਨਲ ਆ ਤੇ ਇਹ ਵੀ ਵਧੀਆ ਉਹ ਬਣਾਉਂਦੇ ਨੇ, ਬਹੁਤ ਸੋਹਣੀਆਂ। ਸੋ ਤੇ ਕੰਮ
ਤੁਹਾਨੂੰ ਸਾਰਿਆਂ ਨੂੰ ਨਾ ਬੇਨਤੀ ਕੀਤੀ ਜਾਂਦੀ ਹੈ ਹੱਥ ਜੋੜ ਕੇ, ਚੈਨਲ ਸਬਸਕ੍ਰਾਈਬ ਕਰ ਲਓ।
ਹਾਂ।
ਵਲੌਗ 'ਚ ਨਾ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ।
ਮੇਰਾ ਇੰਸਟਾਗ੍ਰਾਮ ਕੰਮੋ ਦਿਓਲ ਸਰਚ ਕਰ ਲਿਓ।
ਬੋਲ ਦੋ, ਬੋਲ ਦੋ, ਬੋਲ ਦੋ।
ਜੱਟ ਫਿਲਮੀ, ਉਹ ਵੀ ਸਬਸਕ੍ਰਾਈਬ ਕਰ ਲਿਓ।
ਕੰਮੋ ਬਠਿੰਡੇ ਵਾਲੀ ਫੇਸਬੁੱਕ ਹੈ।
ਕੰਮੋ ਬਠਿੰਡੇ ਵਾਲੀ, ਬਠਿੰਡੇ ਵਾਲੀ।
ਫੇਸਬੁੱਕ ਤੇ ਨਹੀਂ।
ਤੇ
ਮੈਂ ਸਾਹਿਬ ਕੋਈ ਵੀ ਇੱਥੇ ਕਿਤੇ ਸੱਚਾਈ ਸਾਹਮਣੇ ਆ ਰਹੀ ਹੈ, ਸੱਚਾਈ ਨੂੰ
ਸਮਝਾਇਆ ਯਾਰ, ਫੇਰ ਸੀਨ ਥੋੜਾ ਜਿਹਾ ਉਲਝ ਗਿਆ ਤੇ ਮਨਿੰਦਰ ਬਾਈ ਸਮਝਾ ਰਹੇ ਨੇ ਤੇ ਥੋੜਾ ਜਿਹਾ ਹਲੇ ਵੀ ਥੋੜੀ ਘਾਟ ਹੈਗੀ ਆ ਸੀਨਾਂ ਦੇ ਵਿੱਚ, ਤਾਂ ਕਰਕੇ ਹਲੇ ਵੀ ਸੀਨ ਸਮਝਾਇਆ ਜਾ ਰਿਹਾ ਕਿਉਂਕਿ ਪਤਾ ਹੀ ਨਹੀਂ ਲੱਗ ਰਿਹਾ, ਕਿਉਂਕਿ ਆਰਟਿਸਟ ਕਾਫੀ ਨੇ, ਥੋੜਾ ਜਿਹਾ ਇਕੱਲੇ ਇਕੱਲੇ ਨੂੰ ਡਾਇਰੈਕਸ਼ਨ ਦੇਣੀ ਪੈਂਦੀ ਆ। ਦੇਖ ਸਕਦੇ ਹੋ ਤੁਸੀਂ।
ਹਾਂ, ਠੀਕ ਹੈ ਨਾ, ਐਂ ਕਰਕੇ ਮਗਰ ਹੀ ਬਹਾ ਲਈ, ਤੂੰ ਵੀ ਨਾਲ ਉਹ ਕਰ ਦੇ।
ਹੁਣ ਬੋਲੋ ਨਾ ਕਰੇ ਤੂੰ।
ਹਾਂ, ਚਲੋ ਜੀ।
ਹਾਂਜੀ, ਦੇਖ ਸਕਦੇ ਹੋ, ਫੇਰ ਉਲਝ ਗਿਆ, ਥੋੜਾ ਜਿਹਾ ਕੰਮ ਉਲਝ ਗਿਆ, ਫਿਰ ਰਿਸ਼ਤੇਦਾਰੀਆਂ ਉਲਝ ਗਈਆਂ, ਰਿਸ਼ਤੇਦਾਰੀਆਂ ਕਰਕੇ ਕੁਝ ਪਤਾ ਨਹੀਂ ਲੱਗਦਾ ਹੈਗਾ ਵੀ ਕੌਣ ਕਿਸੇ ਦਾ ਕੀ ਬਣਿਆ ਹੋਏਗਾ, ਕਿਉਂਕਿ ਆਰਟਿਸਟ ਕਾਫੀ ਹੋ ਜਾਂਦੇ ਨੇ ਨਾ, ਤੇ ਤਾਂ ਕਰਕੇ ਕੁਝ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜਾ ਰਿਸ਼ਤੇਦਾਰ ਕੀ ਲੱਗਦਾ, ਕਿਹੜਾ ਕੀ ਲੱਗਦਾ। ਤੇ ਤੁਸੀਂ ਵਲੌਗ ਦੇ ਵਿੱਚ ਦੇਖੋਗੇ, ਬਹੁਤ ਮਜ਼ਾ ਆਊਗਾ, ਤੁਹਾਨੂੰ ਦਿਖਾਵਾਂਗੇ। ਸਾਰੇ ਕਈ ਆਰਟਿਸਟ ਤਾਂ ਬਹੁਤ ਤੁਸੀਂ ਵੱਡੀ ਫਿਲਮਾਂ ਦੇ ਵਿੱਚ ਦੇਖੇ ਹੋਣਗੇ, ਜਿਵੇਂ ਆ ਆਪਣੇ ਹੈ ਕਿੱਕਰ ਸਿੰਘ ਜੀ, ਇਹ ਕਾਫੀ ਵੱਡੀ ਫਿਲਮ ਵਿੱਚ ਕੰਮ ਕਰਦੇ ਨੇ ਤੇ ਕਰ ਵੀ ਰਹੇ ਨੇ ਤੇ ਹਨਾ। ਹਾਂਜੀ ਹਾਂਜੀ, ਆਉਂਦੇ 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 ਜੀ।